ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੋ ਜੀ, ਮਾਰਨਿੰਗ ਤੋਂ ਵਲੌਗ ਸਟਾਰਟ ਕਰ ਰਹੇ ਹਾਂ ਤੇ ਇੱਥੇ ਤਕਰੀਬਨ 6 ਕੁ ਵਜੇ ਦਾ ਟਾਈਮ ਸੀਗਾ। ਤੇ ਇੱਥੇ ਨਾ ਸਭ ਤੋਂ ਪਹਿਲਾਂ ਉੱਠ ਕੇ ਜਿਹੜਾ ਮੈਂ ਪਾਣੀ ਵਾਲੀ ਮੋਟਰ ਆ ਜਿਹੜੀ ਉਹੀ ਛੱਡੀ ਸੀ, ਕਿਉਂਕਿ ਨਾ ਕਈ ਵਾਰ ਐਂ ਹੁੰਦਾ ਕਿ ਦਿਨੇ ਨਾ ਪਾਣੀ ਆਉਂਦਾ ਨਹੀਂ ਹੈਗਾ। ਤਾਂ ਕਰਕੇ ਜਿਹੜਾ ਸਭ ਤੋਂ ਫਸਟ ਕੰਮ ਜਿਹੜਾ ਹੁੰਦਾ ਨਾ ਉਹ ਇਹੀ ਹੁੰਦਾ ਕਿ ਪਹਿਲਾਂ ਮੋਟਰ ਛੱਡੀਏ ਅਤੇ ਪਾਣੀ ਭਰੀਏ। ਅਤੇ ਕਈ ਵਾਰ ਜੇ ਨਾ ਪਾਣੀ ਆਉਂਦਾ ਹੈ ਨਾ, ਫਿਰ ਸਾਰਾ ਦਿਨ ਦਿੱਕਤ ਹੁੰਦੀ ਆ। ਅਤੇ ਇੱਕ ਵਾਰੀ ਸੁਬਾਹ ਜਦੋਂ ਟੈਂਕੀ ਭਰੀ ਜਾਂਦੀ ਆ ਨਾ, ਫਿਰ ਟੈਨਸ਼ਨ ਨਹੀਂ ਹੁੰਦੀ, ਫਿਰ ਆਪਾਂ ਕੱਪੜੇ ਵਗੈਰਾ ਵੀ ਨਾ ਜਿਹੜੇ ਆਰਾਮ ਨਾਲ ਧੋ ਧੋ ਸਕਦੇ ਹਾਂ। ਅਤੇ ਇੱਥੇ ਮੋਟਰ ਛੱਡ ਕੇ ਫਿਰ ਮੈਂ ਪੌਦਿਆਂ ਦੇ ਵਿੱਚ ਵੀ ਪਾਣੀ ਪਾ ਦਿੱਤਾ ਸੀ। ਮੈਂ ਕਿਹਾ ਤਾਜ਼ਾ ਪਾਣੀ ਆਇਆ, ਨਾਲੇ ਸੁਬਾਹ ਸੁਬਾਹ ਪੌਦਿਆਂ ਨੂੰ ਪਾਣੀ ਦੇ ਦਿੰਦੀ ਹਾਂ। ਵੈਸੇ ਹੀ ਪੌਦੇ ਜਿਹੜੇ ਖਿੜੇ ਹੋਏ ਸੀਗੇ। ਅਤੇ ਇੱਥੇ ਜੀ ਮੈਂ ਰੈਡੀ ਹੋ ਗਈ ਸੀ ਅਤੇ ਮੇਰਾ ਸਾਰਾ ਹੀ ਕੰਮ ਪਿਆ ਸੀਗਾ ਟੋਟਲੀ ਸਾਫ਼ ਸਫਾਈ ਦਾ ਵੀ। ਅਤੇ ਬ੍ਰੇਕਫਾਸਟ ਮੈਂ ਨਿਮਰ ਦਾ ਅਤੇ ਨਿਮਰ ਦੇ ਪਾਪਾ ਦਾ ਬਣਾਇਆ ਸੀ। ਸਾਡਾ, ਮੇਰਾ ਅਤੇ ਮੰਮੀ ਦਾ ਮੈਂ ਆ ਕੇ ਬਣਾਉਂਗੀ। ਪਹਿਲਾਂ ਮੇਰਾ ਸਭ ਤੋਂ ਜ਼ਿਆਦਾ ਜ਼ਰੂਰੀ ਕੰਮ ਆ ਕਿ ਮੈਂ ਨਿਮਰਤ ਨੂੰ ਸਕੂਲ ਛੱਡ ਕੇ ਆਉਂਦੀ ਹਾਂ ਪਹਿਲਾਂ, ਕਿਉਂਕਿ ਉਹਨੇ ਮੇਰੇ ਤੋਂ ਬਿਨਾਂ ਜਾਣਾ ਨਹੀਂ ਹੈਗਾ। ਕਦੋਂ ਦੀ ਕਹੀ ਜਾਂਦੀ ਸੀ, ਮੰਮਾ ਤੁਸੀਂ ਚਲੋ, ਨਹੀਂ ਤਾਂ ਮੈਂ ਜਾਣਾ ਨਹੀਂ ਹੈਗਾ। ਅਤੇ ਪਹਿਲਾਂ ਆਪਾਂ ਨਿਮਰਤ ਨੂੰ ਸਕੂਲ ਛੱਡ ਕੇ ਆਉਂਦੇ ਹਾਂ, ਉਸ ਤੋਂ ਬਾਅਦ ਜਿਹੜਾ ਆਪਣਾ ਡੇਲੀ ਦਾ ਰੂਟੀਨ ਆ ਉਹ ਸ਼ੁਰੂ ਕਰਾਂਗੇ। ਅਤੇ ਇੱਥੇ ਮੈਂ ਨਿਮਰਤ ਦਾ ਟਿਫਨ ਪੈਕ ਕਰ ਦਿੱਤਾ ਸੀਗਾ ਅਤੇ ਹੁਣ ਆਪਾਂ ਨੂੰ ਚੱਲਦੇ ਹਾਂ ਸਕੂਲ ਛੱਡਣ। ਅਤੇ ਇੱਥੇ ਨਿਮਰ ਦੇ ਬੈਗ ਵਿੱਚ ਮੈਂ ਉਹਦਾ ਟਿਫਨ ਅਤੇ ਬੋਤਲ ਹੀ ਪਾਈ ਸੀ। ਹਾਲੇ ਉਹਦੇ ਕੋਲ ਬੁੱਕਸ ਵਗੈਰਾ ਕੁਛ ਨਹੀਂ ਹੈਗੀ, ਕਿਉਂਕਿ ਪਲੇ ਵਿੱਚ ਹਾਲੇ ਕੁਛ ਵੀ ਨਹੀਂ ਐਵੇਂ ਦਾ ਕਰਾਉਂਦੇ ਹੈਗੇ। ਹਾਲੇ ਤਾਂ ਬੱਚੇ ਨੂੰ ਜਿਹੜਾ ਬੈਠਣਾ ਹੀ ਸਿਖਾਉਂਦੇ ਆ। ਅਤੇ ਹਾਲੇ ਬੁੱਕਸ ਵਗੈਰਾ ਕੁਛ ਨਹੀਂ ਹੈਗੀ, ਬਸ ਇਹੀ ਦੋ ਹੀ ਚੀਜ਼ਾਂ ਉਹਨਾਂ ਦੇ ਬੈਗ 'ਚ ਹੁੰਦੀਆਂ ਨੇ। ਹਨਾ, ਚਲਿਏ ਚਲਿਏ, ਚਲੋ ਪਾਪਾ ਨੂੰ ਬੋਲੋ ਕਿ ਆ ਜਾਓ।
ਚਲੋ ਬੇਟਾ।
ਬੈਗ ਕਿੱਥੇ ਬੈਗ? ਹਾਂ, ਚੱਕੋ ਫਿਰ ਬੈਗ। ਲੈ ਮੈਨੂੰ ਦਿਓ, ਮੈਂ ਤੇਰਾ ਬੈਗ ਪਾ ਕੇ ਜਾਊਂ ਓਏ।
ਮੰਮੀ ਨੂੰ ਬਾਏ ਬੋਲੋ, ਵੱਡੀ ਮੰਮੀ ਨੂੰ ਬਾਏ ਕਰਦੇ ਐ ਕਰਕੇ ਕਿ ਮੈਂ ਆਉਂਦਾ। ਪਾਪਾ ਨੂੰ ਨਹੀਂ ਕਰਨੀ ਬਾਈ।
ਕਿਚਨ ਦੇਖੋ ਮੇਰਾ ਕਿੰਨਾ ਬਿਖਰਿਆ ਪਿਆ। ਮੈਂ ਕਿਹਾ ਚਲੋ ਮੈਂ ਆ ਕੇ ਕਰੂੰਗੀ, ਇੱਕ ਵਾਰੀ ਉਹਨੂੰ ਛੱਡ ਆਉਂਦੀ ਹਾਂ ਤੇ ਬਸ 11 ਕੁ ਵਜੇ ਤੱਕ ਲੈ ਆਵਾਂਗੇ। ਲੋ ਜੀ, ਇੱਥੇ ਨਿਮਰਤ ਨੂੰ ਛੱਡਣ ਤੋਂ ਬਾਅਦ ਆਪਾਂ ਕਰਨ ਲੱਗੇ ਸੀ ਆਪਣਾ ਡੇਲੀ ਰੂਟੀਨ ਦਾ ਜਿਹੜਾ ਸਾਫ਼ ਸਫਾਈ ਦਾ ਕੰਮ। ਅਤੇ ਇੱਥੇ ਮੈਂ ਕੱਪੜੇ ਵੀ ਚੇਂਜ ਕਰ ਲਏ ਸੀ, ਕਿਉਂਕਿ ਮੈਂ ਨਾ ਹਾਲੇ ਬਸ ਕੱਪੜੇ ਹੀ ਬਦਲ ਕੇ ਗਈ ਸੀ। ਮੈਂ ਕਿਹਾ ਇੱਕ ਵਾਰੀ ਉਹਨੂੰ ਛੱਡ ਆਉਂਦੀ ਹਾਂ, ਉਸ ਤੋਂ ਬਾਅਦ ਹੀ ਜਿਹੜਾ ਆ ਕੇ ਆਪਣਾ ਕੰਮ ਕਰੂੰਗੀ।
ਤੇ ਅੱਜ ਨਾ ਜਦੋਂ ਮੈਂ ਨਿਮਰਤ ਨੂੰ ਛੱਡ ਕੇ ਆ ਰਹੀ ਸੀ ਨਾ, ਤੇ ਨਿਮਰਤ ਸੱਚੀ ਬਹੁਤ ਜ਼ਿਆਦਾ ਰੋ ਰਹੀ ਸੀ ਤੇ ਮੈਂ ਵੀ ਤੇ ਨਿਮਰਤ ਦੇ ਪਾਪਾ ਵੀ ਇਮੋਸ਼ਨਲ ਹੋ ਗਏ ਸੀਗੇ। ਤੇ ਰਸਤੇ ਵਿੱਚ ਜਿੱਦਾਂ ਕਿੱਦਾਂ ਅਸੀਂ ਘਰ ਵਾਪਿਸ ਆਏ ਤੇ ਘਰ ਆ ਕੇ ਨਾ ਮੈਂ ਬਹੁਤ ਜ਼ਿਆਦਾ ਰੋਈ, ਕਿਉਂਕਿ ਨਾ ਮੇਰੇ ਤੋਂ ਕੰਟਰੋਲ ਹੀ ਨਹੀਂ ਹੋ ਰਿਹਾ ਸੀ। ਜਿਵੇਂ ਮੈਂ ਨਿਮਰਤ ਨੂੰ ਦੇਖਿਆ ਨਾ, ਮੈਨੂੰ ਆਪਣੇ ਆਪ ਨੂੰ ਐਂ ਸੀ ਕਿ ਮੈਂ ਰੋ ਕੇ ਨਾ ਇੱਕ ਵਾਰੀ ਹਲਕੀ ਹੋ ਜਾਂਦੀ ਹਾਂ। ਤੇ ਬਾਕੀ ਨਾ ਜਦੋਂ ਮੇਰੇ ਤੋਂ ਬਿਨਾਂ ਰਹੀ ਨਹੀਂ ਹੈਗੀ ਨਾ, ਮੈਨੂੰ ਇੰਨਾ ਫੀਲ ਹੋ ਰਿਹਾ, ਉਹਨੂੰ ਕਿੰਨਾ ਹੁੰਦਾ ਹੋਊਗਾ, ਹੈ ਨਾ। ਬਾਕੀ ਮੈਨੂੰ ਐਂ ਹੌਸਲਾ ਕਿ ਹੌਲੀ ਹੌਲੀ ਨਾ ਉਹਨੇ ਐਕਸੈਪਟ ਕਰਨਾ ਸ਼ੁਰੂ ਕਰਿਆ ਗਾ ਕਿ ਮੈਂ ਹੁਣ ਸਕੂਲ ਵਿੱਚ ਹੀ ਜਾਣਾ ਹੀ ਪਊਗਾ ਮੈਨੂੰ। ਤੇ ਘਰ ਆ ਕੇ ਮੈਂ ਫੋਨ ਕਰਿਆ ਸੀ ਉਹਦੀ ਮੈਮ ਨੂੰ ਤੇ ਮੈਂ ਪੁੱਛਿਆ ਸੀ ਕਿ ਹੁਣ ਰੋ ਤਾਂ ਨਹੀਂ ਰਹੀ? ਤੇ ਉਹਨਾਂ ਨੇ ਕਿਹਾ ਬਸ ਜਦੋਂ ਤੁਸੀਂ ਆ ਗਏ ਸੀ ਨਾ ਜਸਟ ਉਦੋਂ ਹੀ ਰੋਈ ਸੀ, ਉਸ ਤੋਂ ਬਾਅਦ ਚੁੱਪ ਹੋ ਗਈ ਸੀ ਤੇ ਖੇਡਣ ਲੱਗ ਗਈ ਸੀ। ਤੇ ਇੰਨਾ ਤਾਂ ਬੱਚਾ ਹੁਣ ਕਰਦਾ ਹੀ ਹੁੰਦਾ ਆ, ਚਲੋ ਹੌਲੀ ਹੌਲੀ ਜਿਹੜੀ ਉਹਨੂੰ ਆਦਤ ਪੈ ਜਾਊਗੀ। ਤੇ ਲੋ ਜੀ, ਆਪਾਂ ਘਰ ਦਾ ਅੱਧਾ ਕੰਮ ਜਿਹੜਾ ਨਿਬੇੜ ਲਿਆ ਆ। ਤੇ ਰੂਮ ਵੀ ਮੈਂ ਪਹਿਲਾਂ ਚੱਦਰ ਬੈੱਡ ਸ਼ੀਟ ਵਗੈਰਾ ਝਾੜ ਕੇ ਵਿਛਾ ਦਿੱਤੀ ਸੀ, ਝਾੜੂ ਵੀ ਲਾ ਲਈ ਸੀ। ਤੇ ਹੁਣ ਮੈਂ ਆ ਗਈ ਸੀ ਕਿਚਨ ਦੇ ਵਿੱਚ ਤੇ ਬਸ ਬਾਕੀ ਮੇਰਾ ਪੋਚਾ ਇਕੱਲਾ ਰਹਿੰਦਾ ਆ, ਬਾਕੀ ਸਾਰਾ ਕੁਛ ਹੋ ਗਿਆ। ਤੇ ਮੈਂ ਕਿਹਾ ਸਭ ਤੋਂ ਪਹਿਲਾਂ ਨਾ ਜਿਹੜਾ ਰਸੋਈ 'ਚ ਹੀ ਕਲੀਨ ਕਰਦੀ ਹਾਂ। ਤੇ ਕੱਲ੍ਹ ਵੀ ਨਾ ਜਦੋਂ ਮੈਂ ਚਲੇ ਗਈ ਸੀ ਨਾ, ਫਿਰ ਮੇਰਾ ਸਿਸਟਮ ਜਿਹਾ ਸਾਰਾ ਖਰਾਬ ਹੋ ਗਿਆ। ਸਾਫ਼ ਸਫਾਈ ਦਾ ਜਿਹੜਾ ਰੂਟੀਨ ਬਣਿਆ ਹੁੰਦਾ ਨਾ, ਉਹ ਮਾਰਨਿੰਗ ਟਾਈਮ ਹੀ ਜਿਹੜੀ ਸਫਾਈ ਹੋ ਜੇ ਹੋ ਜੇ, ਉਸ ਤੋਂ ਬਾਅਦ ਤਾਂ ਨਾ ਬਸ ਵਧੀਆ ਤਰੀਕੇ ਨਾਲ ਜਿਹੜੀ ਸਫਾਈ ਹੁੰਦੀ ਨਹੀਂ ਹੈਗੀ, ਕਿਉਂਕਿ ਮਾਰਨਿੰਗ ਦਾ ਰੂਟੀਨ ਮੇਰਾ ਬਣਿਆ ਹੋਇਆ ਨਾ ਰੋਜ਼ ਇਸੇ ਤਰੀਕੇ ਨਾਲ ਡੀਪ ਕਲੀਨਿੰਗ ਕਰਨ ਦਾ। ਉਸ ਤੋਂ ਬਾਅਦ ਨਾ ਸਾਰਾ ਦਿਨ ਫਿਰ ਮੈਨੂੰ ਲੋੜ ਨਹੀਂ ਪੈਂਦੀ ਹੈਗੀ ਸ਼ਾਮ ਤੱਕ, ਕਿਉਂਕਿ ਰਾਤ ਨੂੰ ਵੀ ਮੈਂ ਇੱਕ ਵਾਰੀ ਸਾਰਾ ਕਿਚਨ ਜਿਹੜਾ ਕਲੀਨ ਕਰਕੇ ਹੀ ਸੌਂਦੀ ਹੁੰਦੀ ਹਾਂ ਤੇ ਮਾਰਨਿੰਗ ਫੇਰ ਦੁਬਾਰਾ ਤੋਂ ਜਿਹੜਾ ਕਰਦੇ ਹਾਂ, ਉਸ ਤੋਂ ਬਾਅਦ ਸਾਰਾ ਦਿਨ ਗੰਦਾ ਨਹੀਂ ਹੁੰਦਾ, ਕਿਉਂਕਿ ਨਾਲ ਦੀ ਨਾਲ ਜਿਹੜਾ ਆਪਾਂ ਸਾਫ਼ ਕਰਦੇ ਰਹਿੰਦੇ ਹਾਂ।
ਲੋ ਜੀ, ਇੱਥੇ ਸੁੱਕੇ ਕੱਪੜੇ ਨਾਲ, ਸਾਫ਼ ਕੱਪੜੇ ਨਾਲ ਇੱਕ ਵਾਰੀ ਆਪਾਂ ਸਾਰਾ ਸਾਫ਼ ਕਰ ਦਾਂਗੇ, ਤਾਂ ਕਿ ਨਾ ਸਿੰਕ 'ਤੇ ਅਤੇ ਟੈਪ ਵਗੈਰਾ 'ਤੇ ਨਾ ਪਾਣੀ ਦੇ ਜਿਹੜੇ ਦਾਗ ਨਾ ਪਵੇ। ਇਹ ਮੇਰਾ ਡੇਲੀ ਦਾ ਹੀ ਰੂਟੀਨ ਆ। ਮਾਰਨਿੰਗ ਟਾਈਮ ਮੈਂ ਸਫਾਈ ਕਰਨ ਤੋਂ ਬਾਅਦ ਐਸੇ ਤਰੀਕੇ ਨਾਲ ਜਿਹੜਾ ਕਰਦੀ ਹੁੰਦੀ ਹਾਂ, ਤਾਂ ਕਿ ਮੇਰਾ ਦੁਪਹਿਰ ਤੱਕ ਜਿਹੜਾ ਮੇਰਾ ਸਿੰਕ ਆ ਉਹ ਗੰਦਾ ਨਾ ਹੋਵੇ। ਤੇ ਲੋ ਜੀ, ਆਪਣਾ ਸਾਰਾ ਕਿਚਨ ਜਿਹੜਾ ਕਲੀਨ ਹੋ ਚੁੱਕਿਆ। ਇੱਕ ਵਾਰੀ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾ ਦਿੰਦੇ ਹਾਂ, ਆਪਣਾ ਕਿਚਨ ਜਿਹੜਾ ਬਿਲਕੁਲ ਟਿਪ ਟੌਪ ਹੋ ਚੁੱਕਿਆ ਆ। ਔਰ ਨਾ ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਮੈਸੇਜ ਕਰਦੀਆਂ ਨੇ, ਮੈਨੂੰ ਸੱਚੀ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਮੇਰੇ ਨਿਊ ਸਬਸਕ੍ਰਾਈਬਰ ਜੁੜ ਰਹੇ ਨੇ ਜਿਹੜੇ, ਉਹ ਮੈਸੇਜ ਕਰਦੇ ਨੇ, ਭੈਣਾਂ ਮੈਨੂੰ ਪੁੱਛਦੀਆਂ ਨੇ ਕਿ ਤੁਹਾਡਾ ਘਰ ਬਹੁਤ ਸੋਹਣਾ ਆ। ਤੇ thank you so ਮੱਚ ਦੀਦੀ, ਤੁਸੀਂ ਇੰਨਾ ਆਪਣਾ ਕੀਮਤੀ ਟਾਈਮ ਕੱਢ ਕੇ ਜਿਹੜੇ ਮੇਰੇ ਵਲੋਗ ਦੇਖਦੇ ਹੋ। ਤੇ ਕੁਝ ਭੈਣਾਂ ਜਿਹੜੇ ਨਵੇਂ ਚੈਨਲ ਸਟਾਰਟ ਕਰ ਰਹੀਆਂ ਨੇ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਬਹੁਤ ਹੀ ਵਧੀਆ ਪਲੇਟਫਾਰਮ ਆ। ਤੁਸੀਂ ਘਰ ਰਹਿ ਕੇ ਆਪਣਾ ਜਿਹੜਾ ਕੋਈ ਵੀ ਚੀਜ਼ ਦਾ ਤੁਹਾਡੇ 'ਤੇ ਟੈਲੈਂਟ ਹੈਗਾ, ਕੁਕਿੰਗ ਦਾ ਜਾਂ ਕੋਈ ਸਟਿਚਿੰਗ ਦਾ, ਹੈ ਨਾ, ਤੇ ਤੁਸੀਂ ਆਪਣਾ ਚੈਨਲ ਜ਼ਰੂਰ ਬਣਾਓ ਤੇ YouTube 'ਤੇ ਕੰਮ ਕਰੋ। ਪਰ YouTube 'ਤੇ ਟਿਕ ਕੇ ਕੰਮ ਕਰਨਾ ਪੈਂਦਾ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਜਿਸ ਤਰੀਕੇ ਨਾਲ ਮੈਂ ਕਰ ਰਹੀ ਹਾਂ। ਮੈਂ ਲਗਾਤਾਰ, ਮੈਨੂੰ 3 ਸਾਲ ਹੋ ਗਏ ਇੱਥੇ ਮਿਹਨਤ ਕਰਦਿਆਂ ਹੋਇਆਂ, ਬਟ ਹਾਲੇ ਤੱਕ ਮੇਰਾ ਚੈਨਲ ਮੋਨੀਟਾਈਜ਼ ਨਹੀਂ ਹੋਇਆ। ਲਗਾਤਾਰ ਮੇਰੀ ਮਿਹਨਤ ਹੀ ਚੱਲ ਰਹੀ ਹੈ ਹਾਲੇ। ਤੇ ਤੁਸੀਂ ਸਾਰੇ ਜਣੇ ਮਿਲ ਕੇ ਜਿਹੜਾ ਸਪੋਰਟ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ। ਤੇ ਲੋ ਜੀ, ਆਪਾਂ ਸਾਰਾ ਘਰ ਸਾਫ਼ ਕਰ ਲਿਆ। ਹੁਣ ਆਪਾਂ ਦੇਖਦੇ ਹਾਂ, ਇੱਕ ਵਾਰੀ ਰਾਊਂਡ ਲਗਾਉਂਦੇ ਹਾਂ ਰੋਜ਼ ਦੀ ਤਰ੍ਹਾਂ। ਸਾਰਾ ਘਰ ਜਿਹੜਾ ਸਾਫ਼ ਸੁਥਰਾ ਹੋ ਗਿਆ ਆ। ਅੱਜ ਆ ਕੇ ਹੀ ਜਿਹੜਾ ਮੈਂ ਸਾਫ਼ ਕਰਿਆ ਸੀਗਾ।
ਹੈਲੋ ਜੀ, ਮੇਰਾ ਸਾਰਾ ਕੰਮ ਨਿਬੜ ਚੁੱਕਿਆ ਆ, ਝਾੜੂ ਪੋਚਾ ਵੀ ਹੋ ਗਿਆ ਤੇ ਹੁਣ ਮੈਂ ਨਹਾਉਂਦੀ ਹਾਂ ਤੇ ਨਿਮਰ ਦੇ ਆਉਣ ਦਾ ਵੀ ਟਾਈਮ ਹੋ ਗਿਆ। ਤੇ ਦੇਖਦੇ ਹਾਂ, ਆ ਕੇ ਕਹੂਗੀ, "ਮੰਮਾ, ਤੁਸੀਂ ਉੱਥੇ ਬੈਠੇ ਨਹੀਂ ਹੈਗੇ।" ਤੇ ਚਲੋ ਮੈਂ ਫਟਾਫਟ ਨਹਾਉਂਦੀ ਹਾਂ, ਫਿਰ ਵਲੌਗ ਨਾਲ ਇੱਦਾਂ ਹੀ ਬਣੇ ਰਹੋ।
ਲੋ ਜੀ, ਇੱਥੇ ਮੈਂ ਨਹਾ ਕੇ ਆ ਗਈ ਸੀ ਤੇ ਨਹਾਉਣ ਤੋਂ ਬਾਅਦ ਨਾ ਅੱਜ ਮੈਂ ਮਸ਼ੀਨ ਡਾਈ ਤੇ ਕਾਫੀ ਸਾਰਾ ਕੰਮ ਕਿੱਦਣ ਦੀ ਸੋਚ ਰਹੀ ਸੀ ਮੈਂ ਕਿ ਮਸ਼ੀਨ 'ਤੇ ਕਾਫੀ ਸਾਰਾ ਕੰਮ ਜਿਹੜਾ ਮੇਰਾ ਕਰਨ ਵਾਲਾ ਆ। ਕੁਛ ਚੀਜ਼ਾਂ ਉਧੜੀਆਂ ਹੋਈਆਂ ਸੀਗੀਆਂ, ਉਹ ਸਿਉਣੀਆਂ ਸੀਗੀਆਂ ਤੇ ਇਹ ਕੁਸ਼ਨ ਦੇ ਕਵਰ ਬਣਾਉਣੇ ਸੀਗੇ। ਕਾਫੀ ਦਿਨਾਂ ਦੀ ਮੈਂ ਸੋਚ ਰਹੀ ਸੀ, ਮੇਰੇ ਕੋਲ ਨਾ ਇੱਕੋ ਹੀ ਕੁਸ਼ਨ ਕਵਰ ਆ, ਉਹਨੂੰ ਹੀ ਮੈਂ ਵਾਸ਼ ਕਰ ਲੈਂਦੀ ਹੁੰਦੀ ਸੀ, ਉਹੀ ਫਿਰ ਚੜ੍ਹਾ ਦਿੰਦੀ ਹੁੰਦੀ ਸੀ। ਤੇ ਅੱਜ ਮੇਰੇ ਕੋਲ ਇਹ ਕੱਪੜਾ ਹੈਗਾ ਸੀਗਾ, ਮੈਂ ਕਿਹਾ ਚਲੋ ਅੱਜ ਆਹ ਵਾਲਾ ਕੰਮ ਵੀ ਜਿਹੜਾ ਮੈਂ ਨਿਬੇੜ ਦਿੰਦੀ ਹਾਂ। ਤੇ ਇੱਥੇ ਮੈਂ ਕੁਸ਼ਨ ਦੇ ਕਵਰ ਬਣਾ ਰਹੀ ਸੀ ਤੇ ਇਹ ਵਾਲੀ ਨਾ ਫੁੱਲ ਵੀਡੀਓ ਤੁਹਾਡੇ ਨਾਲ ਮੈਂ ਅਲੱਗ ਤੋਂ ਸ਼ੇਅਰ ਕਰੂੰਗੀ। ਬਹੁਤ ਹੀ ਸੌਖੇ ਤਰੀਕੇ ਨਾਲ ਨਾ ਆਪਾਂ ਬਿਲਕੁਲ ਫਿਨਿਸ਼ਿੰਗ ਦੇ ਨਾਲ ਜਿਹੜੇ ਬਣਾ ਸਕਦੇ ਹਾਂ। ਜਿਨ੍ਹਾਂ ਨੂੰ ਸਟਿਚਿੰਗ ਨਹੀਂ ਵੀ ਆਉਂਦੀ ਨਾ, ਉਹ ਵੀ ਬਣਾ ਸਕਦੇ ਆ। ਤੇ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰੂੰਗੀ। ਤੇ ਇੱਥੇ ਨਾ ਨਿਮਰਤ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਸੀ ਤੇ ਮਸਾਂ ਟਿਕਾ ਟਕੂ ਕੇ ਜਿਹੜਾ ਮੈਂ ਇਹਨੂੰ ਸਾਈਡ 'ਤੇ ਕੀਤਾ ਅਤੇ ਫਿਰ ਉਸ ਤੋਂ ਬਾਅਦ ਜਿਹੜਾ ਮੈਂ ਇਹਨੂੰ ਕੰਪਲੀਟ ਕੀਤਾ। ਅਤੇ ਸਕੂਲ ਤੋਂ ਆਉਣ ਤੋਂ ਬਾਅਦ ਬਸ ਐਵੇਂ ਖੇਡਦੀ ਰਹੀ ਆ, ਉਸ ਤੋਂ ਬਾਅਦ ਉਹ ਸੋ ਗਈ। 3-4 ਘੰਟਿਆਂ ਵਾਂਗੂ ਸੁੱਤੀ ਰਹੀ ਹੈ, ਕਿਉਂਕਿ ਨਾ ਹੁਣ ਥੱਕ ਜਾਂਦੀ ਹੈ ਨਾ ਸਵੇਰੇ ਜਲਦੀ ਉੱਠ ਕੇ, ਅਤੇ ਪਹਿਲਾਂ ਲੇਟ ਉੱਠਦੀ ਸੀ ਤਾਂ ਕਰਕੇ ਸਾਰਾ ਦਿਨ ਨਹੀਂ ਸੀ ਪੈਂਦੀ, ਅਤੇ ਹੁਣ ਸਕੂਲ ਜਾਂਦੀ ਹੈ, ਜਲਦੀ ਉੱਠਦੀ ਹੈ ਅਤੇ ਆ ਕੇ ਨਾ ਉਹਨੂੰ ਨੀਂਦ ਆ ਜਾਂਦੀ ਆ, ਇਸ ਕਰਕੇ ਉਹ ਸੋ ਗਈ ਸੀ। ਲੋ ਜੀ, ਇੱਥੇ 4 ਕੁ ਵਜੇ ਦਾ ਟਾਈਮ ਹੋ ਗਿਆ ਸੀ, ਸ਼ਾਮ ਹੋ ਚੁੱਕੀ ਸੀ ਅਤੇ ਨਿਮਰ ਦੇ ਪਾਪਾ ਵੀ ਆ ਗਏ ਸੀਗੇ ਅਤੇ ਉਹਨਾਂ ਵਾਸਤੇ ਮੈਂ ਰੋਟੀ ਬਣਾ ਦਿੱਤੀ ਸੀ। ਉਸ ਤੋਂ ਬਾਅਦ ਜਿਹੜੇ ਮੈਂ ਨਾ ਕੱਪੜੇ ਧੋਤੇ ਹੋਏ ਸੀ ਨਾ, ਉਹ ਮੈਂ ਉਤਾਰਨ ਲੱਗ ਗਈ ਸੀ, ਕਿਉਂਕਿ ਨਾ ਹੁਣ ਕੱਪੜੇ ਜਲਦੀ ਸੁੱਕ ਜਾਂਦੇ ਆ, ਹੁਣ ਮਸ਼ੀਨ ਵਿੱਚ ਵੀ ਨਿਚੋੜਨ ਦੀ ਲੋੜ ਨਹੀਂ ਪੈਂਦੀ ਹੈਗੀ, ਕਿਉਂਕਿ ਨਾ ਧੁੱਪ ਬਹੁਤ ਜ਼ਿਆਦਾ ਤੇਜ਼ ਹੁੰਦੀ ਆ ਅਤੇ ਬਾਕੀ ਹਵਾ ਚੱਲਦੀ ਆ, ਉਹਦੇ ਕਰਕੇ ਵੀ ਨਾ ਜਿਹੜੇ ਕੱਪੜੇ ਜਲਦੀ ਸੁੱਕ ਜਾਂਦੇ ਆ। ਅਤੇ ਹੁਣ ਮੈਂ ਕੱਪੜਿਆਂ ਦੀ ਤੈਅ ਤਾਂ ਨਹੀਂ ਲਗਾਉਂਗੀ, ਇਹਨਾਂ ਨੂੰ ਇੱਕ ਵਾਰੀ ਐਵੇਂ ਹੀ ਰੱਖ ਦੂੰਗੀ, ਕਿਉਂਕਿ ਨਾ ਹੁਣ ਰੋਟੀ ਪਾਣੀ ਦਾ ਟਾਈਮ ਹੋਇਆ ਪਿਆ। ਉਸ ਤੋਂ ਬਾਅਦ ਨਾ ਫ੍ਰੀ ਹੋ ਕੇ ਜਿਹੜਾ ਮੈਂ ਇਹਨਾਂ ਨੂੰ ਤੈਅ ਕਰੂੰਗੀ। ਲੋ ਜੀ, ਅਤੇ ਅੱਜ ਆਪਾਂ ਸਬਜ਼ੀ ਬਣਾਵਾਂਗੇ ਆਲੂ ਮਟਰ ਦੀ, ਕਿਉਂਕਿ ਨਾ ਕਿੰਨੇ ਦਿਨ ਹੋ ਗਏ ਮੈਂ ਆਲੂ ਮਟਰ ਬਣਾਏ ਨਹੀਂ ਹੈਗੇ। ਅਤੇ ਨਿਮਰ ਦੇ ਪਾਪਾ ਕੱਲ੍ਹ ਗਾਜਰਾਂ ਦੀ ਸਬਜ਼ੀ ਦੇ ਨਾਲ ਹੀ ਮਟਰ ਲੈ ਆਏ ਸੀ ਅਤੇ ਉਹ ਥੋੜ੍ਹੇ ਜਿਹੇ ਪਏ ਸੀਗੇ, ਅਤੇ ਮੈਂ ਸੋਚਿਆ ਚਲੋ ਅੱਜ ਮੈਂ ਜਿਹੜਾ ਆਲੂ ਮਟਰ ਦੀ ਹੀ ਸਬਜ਼ੀ ਬਣਾ ਲੈਂਦੀ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਤੁਹਾਡੇ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ, ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਕਮੈਂਟ ਕਰਦੇ ਹੋ, ਵਧੀਆ ਵਧੀਆ ਕਮੈਂਟ ਕਰਦੇ ਹੋ। ਇੱਦਾਂ ਹੀ ਆਪਣੀ ਸਪੋਰਟ ਜਿਹੜੀ ਬਣਾਈ ਰੱਖਿਓ। ਅਤੇ ਹੋਰ ਵੀ ਤੁਸੀਂ ਜੇ ਕੁਛ ਵਲੋਗ 'ਚ ਨਵਾਂ ਦੇਖਣਾ ਚਾਹੁੰਦੇ ਹੋ, ਤੁਸੀਂ ਮੈਨੂੰ ਕਮੈਂਟਾਂ ਰਾਹੀਂ ਦੱਸ ਸਕਦੇ ਹੋ ਕਿ ਇਸ ਤਰੀਕੇ ਦੇ ਤੁਸੀਂ ਵਲੋਗ ਜਿਹੜੇ ਸ਼ੇਅਰ ਕਰਿਆ ਕਰੋ। ਅਤੇ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ, ਪਲੀਜ਼ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਅਤੇ ਆਪਾਂ ਹੁਣ ਵਲੋਗ the and ਕਰਦੇ ਹਾਂ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਹੈ ਅਤੇ ਕਿਉਂਕਿ ਮੈਂ ਐਡੀਟਿੰਗ ਵਗੈਰਾ ਵੀ ਉਸੇ ਦਿਨ ਕਰਦੀ ਹੁੰਦੀ ਹਾਂ, ਅਤੇ ਹੁਣ ਮੈਂ ਐਡੀਟਿੰਗ ਕਰੂੰਗੀ। ਅਤੇ ਹੁਣ ਮਿਲਦੇ ਹਾਂ ਆਪਾਂ ਇੱਕ ਨਵੇਂ ਜਿਹੇ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।